ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਹ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਆ, ਉਹਨਾਂ ਦਾ ਜਿਹੜਾ ਬਿਗਲ ਆ ਉਹ ਵੱਜ ਚੁੱਕਿਆ ਆ। ਸੋ ਅੱਜ ਸਾਡੇ ਅੜਿੱਕੇ ਆਏ ਆ ਇੱਕ ਅਹ, ਬਹੁਤ ਹੀ ਪੰਜਾਬ ਦੇ ਮਸ਼ਹੂਰ ਪੱਤਰਕਾਰ ਸਿਮਰਨ ਭਰਾ ਸਾਡੇ ਕੋਲ ਆਏ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਰਾ ਜੀ।
ਕਿੱਦਾਂ ਮਹਾਰਾਜ, ਹੋਰ Monty ਭਾਜੀ ਠੀਕ ਠਾਕ?
ਠੀਕ ਠਾਕ ਹੈ ਜੀ? ਹਾਂ, ਠੀਕ ਹੈ ਜੀ। ਭਾਈ, ਆ ਜਿਹੜੀਆਂ ਇਲੈਕਸ਼ਨ ਆ ਰਹੀਆਂ ਆ, ਮਤਲਬ ਤੁਸੀਂ ਰੋਜ਼ ਪਿੰਡਾਂ ਵਿੱਚ ਵਿਚਰਦੇ ਆ, ਤੁਸੀਂ ਮਤਲਬ ਕੀ ਦੇਖਦੇ ਆ, ਕੀ ਮਾਹੌਲ ਲੱਗਦਾ ਤੁਹਾਨੂੰ ਤੇ ਲੋਕਾਂ ਨੂੰ ਇੱਕ ਸੁਨੇਹਾ ਕੀ ਦੇਣਾ ਚਾਹੁੰਦੇ ਆ?
ਮਾਹੌਲ ਤਾਂ ਮੌਂਟੀ ਭਾਜੀ ਇਦਾਂ ਹੈ ਵੀ ਪਹਿਲਾਂ ਹਨਾ ਲੋਕੀ ਸੋਚਦੇ ਸੀ ਵੀ ਕਦੋਂ ਐਲਾਨ ਹੋਵੇ ਵੀ ਪੰਚਾਇਤੀ ਚੋ- ਚੋਣਾਂ ਕਦੋਂ ਹੋਣ। ਹੁਣ ਐਲਾਨ ਹੋ ਗਿਆ ਹੈ ਤਾਂ ਖਾਸ ਤੌਰ ਤੇ ਜਿਹੜੇ ਦਰਜੀ ਭਰਾ ਆਪਾਂ ਨੂੰ ਦੇਖ ਰਹੇ ਆ, ਉਹਨਾਂ ਦੀਆਂ ਦੁਕਾਨਾਂ ਤੇ ਭੀੜ ਪੈ ਗਈ ਹੋਣੀ ਹੈ।
ਇਹ ਪੈ ਗਈ ਬੇਸ਼ੱਕ। ਸਾਡੇ ਪਿੰਡ ਵੀ ਮੈਂ ਦੇਖਿਆ ਨਾ, ਉੱਥੇ ਚਿੱਟੇ ਕੁੜਤੇ ਪਜਾਮੇ ਆਏ ਸੀ ਸਮਾਉਣ, ਤੇ ਮੈਂ ਫਿਰ ਮਨ ਵਿੱਚ ਸੋਚਿਆ, ਮੈਂ ਕਿਹਾ ਯਾਰ ਜਿਹੜਾ ਬੰਦਿਆਂ ਦੇ ਮਨਾਂ ਵਿੱਚ ਉਤਸ਼ਾਹ ਜਿਹੜਾ ਮਤਲਬ ਅੱਗੇ ਪੰਜਾਂ ਸਾਲਾਂ ਬਾਅਦ ਇਹ ਅਹ, ਜਿਹੜਾ ਗੁੱਬ ਘਲਾਟ ਹੁੰਦਾ ਨਿਕਲ ਜਾਂਦਾ ਵੀ ਹੁਣ ਸਾਲ ਇੱਕ ਉੱਤੇ ਹੋ ਗਿਆ, ਉਹ ਕਿੰਨੀਆਂ ਫੀਲਿੰਗ ਅਪ ਹੋਈਆਂ ਹੋਣੀਆਂ ਨਾ ਉਹਨਾਂ ਦੀਆਂ ਮਤਲਬ ਜਦੋਂ।
ਹੂੰ ਹਾਂ ਹਾਂ ਤਾਂ ਹੁਣ ਹੁਣ ਇਦਾਂ ਵੀ ਜਿਹੜੇ ਕਲਾਕਾਰ ਇਹਨਾਂ ਨੇ ਗਾਣੇ ਗਾਉਣੇ ਵੀ ਸ਼ੁਰੂ ਕਰ ਦੇਣੇ। ਵੈਸੇ ਤਾਂ ਪਿੱਛੇ ਜਦੋਂ ਪੰਜ ਸਾਲ ਪਹਿਲਾਂ ਦੀ ਗੱਲ ਕਰ ਲਈਏ, ਗਾਣਾ ਚੱਲਦਾ ਹੁੰਦਾ ਸੀ ਕਿ ਮੁੱਛ ਦਾ ਸਵਾਲ ਜੀ ਸਪੋਰਟ ਕਰਿਓ, ਸਾਡਾ ਬੰਦਾ ਖੜਾ ਸਰਪੰਚੀ ਦੀ, ਹਨਾ।
ਹਾਂਜੀ।
ਤੇ ਸਰਪੰਚੀ ਨੂੰ ਲੈ ਕੇ ਵੈਸੇ ਚਲੋ ਮਜ਼ਾਕ ਇੱਕ ਜਗ੍ਹਾ ਹੋ ਜਾਂਦਾ ਹੈ ਹਨਾ, ਪਰ ਨੌਜਵਾਨ ਮੁੰਡੇ ਕੁੜੀਆਂ ਆ ਜਿਹੜੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਰਿਟਾਇਰਡ ਕਰਨਾ ਚਾ- ਕਰ ਦੇਣਾ ਚਾਹੀਦਾ ਵੀ ਜਿਹੜੇ ਬਜ਼ੁਰਗ ਆ ਉਹਨਾਂ ਨੇ ਤਾਂ ਬਹੁਤ ਹੰਢਾ ਲਈ ਆਪਣੀ ਜ਼ਿੰਦਗੀ ਹਨਾ। ਰਾਜਨੀਤੀ ਦੇ ਵਿੱਚ ਸੁਧਾਰ ਲਿਆਉਣ ਵਾਸਤੇ ਸ਼ੁਰੂਆਤੀ ਦੌਰ ਦੇ ਵਿੱਚ ਆਪਾਂ ਜੇ ਸ਼ੁਰੂਆਤੀ ਗੱਲ ਕਰੀਏ ਹਨਾ, ਪਹਿਲੀ ਜਿਹੜੀ ਨੀਂਹ ਹੁੰਦੀ ਹੈ ਪਿੰਡ ਦੀ ਹੁੰਦੀ ਹੈ। ਪਿੰਡ ਦੀ ਅਹ, ਜਿਹੜੀ ਪੰਚਾਇਤੀ ਚੋਣ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀਆਂ ਐਮਐਲਏ ਦੇ ਇਲੈਕਸ਼ਨਸ ਹੁੰਦੇ ਆ, ਫਿਰ ਪਾਰਲੀਮੈਂਟ ਦੇ ਇਲੈਕਸ਼ਨਸ ਹੁੰਦੇ ਆ। ਜਿਹੜੀ ਪਿੰਡ ਦੀ ਪੰਚਾਇਤ ਹੈ ਜੇ ਸਟਰੋਂਗ ਹੋਊਗੀ, ਪਿੰਡ ਪੱਧਰ ਤੇ ਲੋਕ ਸਟਰੋਂਗ ਹੋਣਗੇ, ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਣਗੇ ਵੀ ਸਾਡੇ ਕੀ ਹੱਕ ਆ, ਆਪਾਂ ਕਿਵੇਂ ਲੋਕਾਂ ਤੱਕ ਸਵਾਲ ਕਰਨੇ ਆ, ਕਿਵੇਂ ਆਪਣੇ ਹੱਕ ਆਪਾਂ ਮੰਗਣੇ ਆ, ਠੀਕ ਹੈ ਨਾ। ਵੈਸੇ ਤਾਂ ਇੱਥੇ ਮੰਗਣੇ ਨਹੀਂ ਪੈਂਦੇ, ਖੋਹਣੇ ਪੈਂਦੇ ਹੱਕ ਆਪਣੇ, ਪਰ ਉਹ ਉਹਨਾਂ ਪ੍ਰਤੀ ਆਪਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਪਰ ਜਿਹੜਾ ਆਹ ਦੂਸਰੇ ਪਾਸੇ ਆਪਾਂ ਸ਼ਰਾਬਾਂ ਪਲਾਉਣ ਵਾਲੀ ਗੱਲ ਬਹੁਤ ਜ਼ਿਆਦਾ ਪ੍ਰਚਲਿਤ ਹੁੰਦੀ ਹੈ ਪਿੰਡਾਂ 'ਚ ਖਾਸ ਤੌਰ ਤੇ, ਕਿਉਂਕਿ ਪੰਚਾਇਤੀ ਚੋਣਾਂ ਪਿੰਡਾਂ 'ਚ ਹੀ ਹੋਣੀਆਂ।
ਉਹ- ਉਹ ਸਾ- ਸਾਡੇ ਪਿੰਡ ਵਿੱਚ ਵੀ ਆ, ਜਿੱਡਾ ਕੁ ਪਿੰਡ ਆ ਸਾਡੇ, ਮਤਲਬ ਜਿੱਦਾਂ ਅੱਠ ਹਜ਼ਾਰ ਦੇ ਲਾਗੇ ਛਾਗੇ ਵੋਟ ਆ, ਸਾਡੇ ਪਿੰਡ ਵਿੱਚ ਵੀ ਭਰਾ ਘੱਟੋ ਘੱਟ ਨਹੀਂ ਪੈਂਤੀ ਤੋਂ ਲੈ ਕੇ ਪੰਤਾਲੀ ਲੱਖ ਰੁਪਈਆ ਸਰਪੰਚ ਨੂੰ ਇਲੈਕਸ਼ਨ ਦੇ ਉੱਤੇ ਖਰਚਣਾ ਪੈਂਦਾ।
ਬਿਲਕੁਲ, ਇਸ ਖਰਚੇ ਨਾਲੋਂ ਨਾ ਜੇ ਪੈਂਤੀ ਚਾਲੀ ਲੱਖ ਰੁਪਈਆ ਆਪਾਂ ਸਰਪੰਚੀ ਜਿੱਤਣ ਵਾਸਤੇ ਕਿਸੇ ਪਿੰਡ 'ਚ ਲਾਉਂਦੇ ਆ, ਉਹ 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 ਤੋਂ ਵੱਡੀ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਜੇ ਪੈਂਤੀ ਚਾਲੀ ਲੱਖ ਇੱਕ ਸਰਪੰਚ ਸਰਪੰਚੀ ਜਿੱਤਣ ਵਾਸਤੇ ਲਾਉਂਦਾ ਹੈ, ਤਾਂ ਉਹ ਪੈਂਤੀ ਚਾਲੀ ਲੱਖ ਤੁਹਾਡੇ ਜਿਹੜੇ ਤੁਹਾਡੇ ਪਿੰਡ ਲਈ ਗ੍ਰਾਂਟ ਆਊਗੀ, ਉਹਦੇ ਵਿੱਚੋਂ ਠੋਰਾ ਲਾ ਕੇ ਉਹਨੇ ਪੂਰੀ ਕਰਨੀ ਹੈ। ਤਾਂ ਇਹ ਬੈਸਟ ਇਹੀ ਆ, ਹਰੇਕ ਪਿੰਡ ਪੱਧਰ ਤੇ ਪਿੰਡਾਂ ਦੇ ਨੌਜਵਾਨਾਂ ਨੂੰ ਜਾਗਰੂਕ ਹੋਣਾ ਚਾਹੀਦਾ ਤੇ ਖਾਸ ਤੌਰ ਤੇ ਇੱਕ ਰਿਕਾਰਡ ਬਣਾਉਣਾ ਚਾਹੀਦਾ ਕਿ ਸਰਬਸੰਮਤੀ ਦੇ ਨਾਲ ਜਿਹੜੇ ਆਪਾਂ ਜਿਹੜੀ ਪੰਚਾਇਤ ਚੁਣੀ ਜਾਵੇ, ਸਰਪੰਚ ਚੁਣੇ ਜਾਣ, ਜਿਹੜੇ ਪੰਚ ਚੁਣੇ ਜਾਣ। ਜੇ ਸਰਬਸੰਮਤੀ ਨਾਲ ਲੋਕ ਪੰਚ ਸਰਪੰਚ ਚੁਣੇ ਚੁਣਨਗੇ ਤਾਂ ਤਾਂ ਹੀ ਪਿੰਡਾਂ ਦਾ ਵਿਕਾਸ ਹੋਊਗਾ ਬਾਈ ਜੀ।
ਤੇ ਬਾਈ ਜੀ, ਅਹ ਚਲੋ ਤੁਸੀਂ ਇੱਕ ਗੱਲ ਕਹੀ ਆ ਵੀ ਅਹ, ਜਿਹੜੇ ਬਜ਼ੁਰਗਾਂ ਨੂੰ ਰਿਟਾਇਰ ਕਰ ਦੇਣਾ ਚਾਹੀਦਾ, ਤੇ ਜੇ ਹੁਣ ਬਜ਼ੁਰਗ ਕੋਈ ਦੇਖਦਾ ਹੋਵੇ ਵਿਚਾਰਾ ਗੁੱਸੇ ਹੋ ਜਾਵੇ, ਆਪਣੇ ਇੱਟ ਨਾ ਚੱਕ ਕੇ ਮਾਰੇ ਕੋਈ ਭਰਾ, ਉਹਨਾਂ ਬਾਰੇ ਕੀ ਮਤਲਬ ਥੋੜਾ ਦਿਲਾਸਾ ਤਾਂ ਦੇ ਦਿਓ।
ਨਹੀਂ, ਬਜ਼ੁਰਗਾਂ ਨੂੰ ਤਾਂ ਜਿਵੇਂ ਹੈ ਨਾ, ਨਹੀਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਕੋਈ ਆਪਾਂ ਸਰਕਾਰੀ ਨੌਕਰੀ ਵੀ ਕਰਦੇ ਹਾਂ, ਜਦੋਂ ਆਪਣਾ ਕਾਰਜਕਾਲ ਪੂਰਾ ਹੋ ਜਾਂਦਾ ਹੈ ਹਨਾ, ਤਾਂ ਆਪਾਂ ਨੂੰ ਜਿਹੜਾ ਰਿਟਾਇਰਮੈਂਟ ਲੈਣੀ ਪੈਂਦੀ ਆ, ਰਿਟਾਇਰਡ ਹੋਣਾ ਪੈਂਦਾ ਹੈ।
ਮਤਲਬ ਮਾਰਗਦਰਸ਼ਨ, ਡਾਇਰੈਕਸ਼ਨ ਦੇਣ ਉਹ।
ਹਾਂ, ਡਾਇਰੈਕਸ਼ਨ, ਬਟ ਪਿੱਛੇ ਉਹਨਾਂ ਦੇ ਬੈਕ ਸਾਈਡ ਤੇ ਹੋ ਕੇ ਉਹਨਾਂ ਨੂੰ ਜਿਹੜਾ ਗਾਈਡ ਕਰਨ ਵਾਸਤੇ ਬਜ਼ੁਰਗਾਂ ਦਾ ਅਹਿਮ ਰੋਲ ਰਹਿੰਦਾ ਹੈ। ਬਜ਼ੁਰਗਾਂ ਨੂੰ ਵੀ ਉਹਨਾਂ ਨੂੰ ਗਾਈਡ ਕਰਨਾ ਚਾਹੀਦਾ ਚਾਹੀਦਾ ਹੈ, ਪਰ ਖਾਸ ਤੌਰ ਤੇ ਨੌਜਵਾਨ ਮੁੰਡੇ ਕੁੜੀਆਂ ਨੂੰ ਰਾਜਨੀਤੀ ਦੇ ਵਿੱਚ ਸੁਧਾਰ ਲਿਆਉਣ ਵਾਸਤੇ, ਰਾਜਨੀਤੀ ਦੇ ਵਿੱਚ ਬਦਲਾਅ ਲਿਆਉਣ ਵਾਸਤੇ ਅੱਗੇ ਆਉਣਾ ਚਾਹੀਦਾ, ਕਿਉਂਕਿ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਹੁੰਦੇ ਨੇ, ਸੋਸ਼ਲ ਮੀਡੀਆ ਦਾ ਦੌਰ ਹੈ, ਸੋਸ਼ਲ ਮੀਡੀਆ ਤੇ ਹਰੇਕ ਚੀਜ਼ ਤੋਂ ਜਾਣੂ ਹੁੰਦੇ ਆ। ਪਰ ਇ- ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਨੌਜਵਾਨ ਮੁੰਡੇ ਕੁੜੀਆਂ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਹਨ, ਪਿੰਡਾਂ ਦੇ ਵਿੱਚ ਧੜੇਬੰਦੀ ਦੇ ਵਿੱਚ ਨਾ ਵੰਡੇ ਜਾਇਓ, ਕਿਉਂਕਿ ਚੋਣਾਂ ਜਿੱਤਣ ਤੋਂ ਬਾਅਦ ਜਿਹੜੇ ਵਿਰੋਧੀ ਹੁੰਦੇ ਆ ਜਾਂ ਆ- ਆਪਸ ਦੇ ਵਿੱਚ ਇੱਕ ਦੂਸਰੇ ਪ੍ਰਤੀ ਨਫ਼ਰਤ ਫੈਲਾਉਂਦੇ, ਉਹ ਬਾਅਦ ਦੇ ਵਿੱਚ ਇੱਕ ਹੋ ਜਾਂਦੇ ਆ, ਵੈਰ ਤੁਹਾਡਾ ਪੈ ਜਾਂਦਾ ਹੈ। ਜਿਵੇਂ ਤੁਸੀਂ ਕਿਸੇ ਦੇ ਹੱਕ ਦੇ ਵਿੱਚ ਖੜਦੇ ਹੋ, ਤੀਸਰੇ ਬੰਦੇ ਦੇ ਵਿੱਚ ਵਿਰੋਧ 'ਚ ਖੜਦੇ ਹੋ ਵੀ ਭਾਈ ਉਹਨੂੰ ਵੋਟ ਨਹੀਂ ਪਾਉਣੀ, ਸਾਡੇ ਬੰਦੇ ਨੂੰ ਪਾਇਓ। ਅੰਦਰ ਖਾਤੇ ਜਾ ਕੇ ਬਟਨ ਪਤਾ ਨਹੀਂ ਕਿਹਦੇ ਹੱਕ 'ਚ ਦੱਬੇ ਹੋਣਾ ਹੈ, ਕਿ- ਕਿਹਦੇ ਹੱਕ 'ਚ ਜਿਹੜੀ ਪਰਚੀ ਪਾਉਣੀ ਹੈ ਬੈਲਟ ਪੇਪਰ ਦੇ ਵਿੱਚ। ਪਰ ਇਹ ਇਹ- ਇਹਦੇ ਵਾਸਤੇ ਬੈਸਟ ਇਹੀ ਆ, ਕਿਸੇ ਨਾਲ ਵੈਰ ਵਿਰੋਧ ਤੋਂ ਇਲਾਵਾ। ਵੈਸੇ ਤਾਂ ਮੈਂ ਪਹਿਲਾਂ ਇਹ ਕਿਹਾ ਵੀ ਆਪਾਂ ਨੂੰ ਸਰਬਸੰਮਤੀ ਦੇ ਨਾਲ ਚੋਣਾਂ ਜ- ਕ- ਅਹ ਜਿਹੜੀ ਪੰਚਾਇਤ ਚੁਣੀ ਚੁਣਨੀ ਚਾਹੀਦੀ ਹੈ, ਪਰ ਜਿੱਥੇ ਸਹਿਮਤੀ ਨਹੀਂ ਬਣਦੀ, ਚੋਣਾਂ ਹੁੰਦੀਆਂ, ਚਲੋ ਇਹ ਇਹ ਜਿਹੜਾ ਲੋਕਤੰਤਰੀ ਅਧਿਕਾਰ ਆ, ਠੀਕ ਹੈ ਨਾ, ਉਹ ਲੋਕਾਂ ਨੂੰ ਚੋਣਾਂ ਲੜਨੀਆਂ ਵੀ ਚਾਹੀਦੀਆਂ, ਪਰ ਖਾਸ ਜਿਹੜਾ ਖਰਚਾ ਹੁੰਦਾ ਹੈ, ਨਜਾਇਜ਼ ਖਰਚਾ ਹੁੰਦਾ ਹੈ, ਇਹ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਤੇ ਜਿਹੜੇ ਲੜਾਈ ਝਗੜੇ ਹੁੰਦੇ ਆ, ਕਿਸੇ ਦੇ ਵਿਰੋਧ 'ਚ ਜਾ ਕੇ ਜਾਂ ਕਿਸੇ ਦੇ ਹੱਕ ਦੇ ਵਿੱਚ ਜਾ ਕੇ ਆਪਾਂ ਕਿਸੇ ਇੱਕ ਧਿਰ ਦੇ ਨਾਲ ਲੜ ਪੈਂਦੇ ਆ, ਆਪਣਾ ਵੈਰ ਵਿਰੋਧ ਹੋ ਜਾਂਦਾ ਹੈ, ਉਹ ਤੋਂ ਆਪਾਂ ਨੂੰ ਬਚਣਾ ਚਾਹੀਦਾ। ਤਾਂ ਬਾਕੀ ਜਿਨ੍ਹਾਂ ਨੇ ਕੁੜਤੇ ਪਜਾਮੇ ਸੀਣੇ ਦਿੱਤੇ ਹੋਏ ਆ, ਤਾਂ ਆਪਾਂ ਨੂੰ ਉਹਨਾਂ ਉਹਨਾਂ ਨੂੰ ਇਹੀ ਕਹਿੰਦੇ ਵੀ ਭਾਈ ਸਾਡੇ ਵੱਲੋਂ ਤੁਹਾਨੂੰ ਬਹੁਤ ਬੈਸਟ ਵਿਸ਼ਿਜ਼ ਆ, ਤੁਸੀਂ ਅੱਗੇ ਜਾਓ, ਰਾਜਨੀਤੀ ਦੇ ਵਿੱਚ ਆ ਕੇ ਲੋਕਾਂ ਦਾ ਜਿਹੜਾ ਭਲੇ ਭਲਾਈ ਦਾ ਕੰਮ ਕਰੋ, ਲੋਕ ਭਲਾਈ ਦੇ ਵਿੱਚ ਹੀ ਆਪਣੀ ਭਲਾਈ ਆ ਭਾਈ।
ਬਹੁਤ ਸੋਹਣੀ ਗੱਲ ਕਹੀ ਆ ਭਰਾ ਨੇ, ਕਿਉਂਕਿ ਤੁਸੀਂ ਹੈ ਨਾ ਅ, ਕੁੜਤੇ ਪਜਾਮੇ ਜ਼ਰੂਰ ਸਮਾਓ ਤੇ ਪੰਜਾਬ ਨੂੰ ਵੀ ਤੁਸੀਂ ਦੇਖਣਾ ਹੈ, ਇਸ ਲਈ ਅ, ਵਧੀਆ ਤਰੀਕੇ ਨਾਲ ਕੰਮ ਕਰੋ, ਵਧੀਆ ਬੰਦੇ ਅੱਗੇ ਲੈ ਕੇ ਆਓ, ਵਧੀਆ ਕੈਂਡੀਡੇਟ ਨੂੰ ਚੁਣ ਕੇ ਤੇ ਅੱਗੇ ਜੇ ਲੈ ਕੇ ਆਉਂਗੇ ਤੇ ਤੁਹਾਡੇ ਪਿੰਡ ਦਾ ਜਿਹੜਾ ਵਿਕਾਸ ਹੋਊਗਾ। ਤੇ ਕੈਂਡੀਡੇਟ ਜ਼ਰੂਰ ਦੇਖੋ ਵੀ ਜਦੋਂ ਤੁਸੀਂ ਵੋਟ ਪਾਉਣ ਜਾਣਾ, ਅੰਦਰ ਸੁੱਚ ਨੱਪਣ ਤੋਂ ਪਹਿਲਾਂ ਇੱਕ ਵਾਰੀ ਸੋਚ ਲਓ, ਜੇ ਪੰਜ ਜਣੇ ਖੜੇ ਤਾਂ ਉਹਨਾਂ ਵਿੱਚੋਂ ਕੌਣ ਬੰਦਾ ਸਭ ਤੋਂ ਵਧੀਆ ਹੈ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡੇ ਤੋਂ ਆਗਿਆ ਮੰਗਦਾ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।